ਗੁੱਲੀ ਡੰਡਾ ਦੇਖ ਲਓ, ਗੁੱਲੀ ਡੰਡਾ ਜਮਾ ਨਹੀਂ ਹੈਗਾ, ਡਾਲੋ ਡਾਲ ਕਣਕ ਖੜੀ ਆ।
ਠੀਕ।
ਇੱਥੇ ਤਾਂ ਕਰਾਉਣ ਲੱਗ ਗਈ ਕਣਕ ਇਹਨੇ, ਏਡੇ ਏਡੇ ਹੋ ਜਾਣਾ ਇਹਨੇ ਕਣਕ।
ਹੈਗੇ ਆ। ਹੂੰ।
ਇੱਕ ਪਰਸੋਂ ਨੂੰ ਜਾ ਕੇ ਦੇਖ ਲਈ, ਇਹਨੇ ਵੀ ਇਹ ਰੂਟੀਨ ਇੰਨੀ ਨਿਕਲ ਆਉਣੀ ਹੈ।
ਅੱਛਾ।
ਮਤਲਬ ਵੀ ਅੱਜ ਤੋਂ ਹਫ਼ਤੇ ਅੱਠ ਦਿਨਾਂ ਨੂੰ ਸਾਰੀਆਂ ਬੱਲੀਆਂ ਬਾਹਰ ਆ ਜਾਣਗੀਆਂ।
ਹਾਂ ਹੂੰ, ਇਹ ਤਾਂ ਨਿਸਰੀ ਪਈ ਆ। ਹੂੰ, ਐ ਵੀ ਇਹ ਕਣਕ ਵੀਰੇ ਘਰ ਦੀ ਤਾਂ ਲਈ ਸੀ ਕਿ ਦੂਜੀ ਆਈ ਸੀ?
ਹਾਂ, ਲੱਗ ਜਾਣਗੇ। ਪਤਰੋਲ ਆ ਵੀ ਪਾਉਣਾ ਪੈਂਦਾ ਪਤਰੋਲ।
ਪੈਟਰੋਲ।
ਓਏ ਲਾਲ ਰੰਗ ਦਾ ਵੇ, ਮੁਗਲ ਪਾਇਆ ਇਹ ਚ।
ਤੇ ਹਾਂਜੀ ਦੋਸਤੋ ਜੀ, ਅੱਜ ਆਪਾਂ ਆ ਚੁੱਕੇ ਹਾਂ ਖੱਤੇ 'ਚ, ਜੋ ਕਿ ਅੱਜ ਤੁਹਾਨੂੰ ਪਤਾ ਹੀ ਸੀ ਆਪਣੇ ਪਿੰਡ Rachhin ਪਿੰਡ 'ਚ ਲੁਧਿਆਣੇ ਜ਼ਿਲ੍ਹੇ 'ਚ ਮੀਂਹ ਪਿਆ ਸੀਗਾ ਇੱਧਰ ਏਰੀਏ 'ਚ। ਤੇ ਅੱਜ ਆਪਾਂ ਖੱਤੇ 'ਚ ਗੇੜਾ ਮਾਰਨ ਵੀ ਆਏ ਹਾਂ ਤੇ ਨਾਲ ਹੀ ਅੱਜ ਕਣਕ ਸਪਰੇਅ ਵੀ ਕਰਨੀ ਆਪਾਂ ਨੇ। ਤੇ ਚਲੋ ਫਿਰ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਪਹੁੰਚ ਗਏ ਖੱਤੇ ਜੀ ਆਪਾਂ ਜੇ, ਆ ਦੇਖ ਸਕਦੇ ਹੋ। ਤੇ ਮੰਨ ਲਾ ਜੀ ਇੱਧਰ ਲੁਧਿਆਣੇ ਜ਼ਿਲ੍ਹੇ ਕੰਨੀ ਤਾਂ ਜੀ ਮੀਂਹ ਘੱਟ ਹੀ ਮਤਲਬ ਪਿਆ ਤਾਂ ਹੈਗਾ ਵਾ, ਬਾਹਲਾ ਨਹੀਂ ਪਿਆ ਹੈਗਾ। ਤੇ ਕਣਕਾਂ ਕੁਣਕਾਂ ਵੀ ਬਚ ਗਈਆਂ ਇੱਥੇ, ਅਸੀਂ ਦੇਖ ਸਕਦੇ ਹਾਂ ਜੀ। ਬਾਕੀ ਦੇਖੋ ਕਣਕਾਂ ਕੁਣਕਾਂ ਡਿੱਗੀਆਂ ਨਹੀਂ ਹੈਗੀਆਂ ਜਮਾਂ ਵੀ। ਲਓ ਜੀ, ਦੇਖ ਸਕਦੇ ਸਾਰੇ ਕਿਤੇ ਇੱਧਰ ਮੰਨ ਲਾ ਏਰੀਆ 'ਚ ਬਚ ਗਿਆ ਜੀ, ਇੱਧਰ ਏਰੀਆ ਲੁਧਿਆਣੇ ਜ਼ਿਲ੍ਹੇ ਕੰਨੀ।
ਹਾਂ, ਇੱਧਰ ਨੂੰ ਲੰਬਾ ਕੱਢਿਆ ਤੇ ਬਾਕੀ ਆਹ ਦੇਖ ਲੈ, ਆਹ ਤਿੰਨ ਕੱਢਿਆ ਇੱਧਰਲੀਆਂ ਮੰਜੀ ਮਨੀ ਓਏ ਮੰਜੀ ਤਿੰਨ। ਫਿਰ ਆਹ ਚੱਕ ਕੇ ਉੱਥੇ ਲੈ ਜਾਂਗੇ, ਉੱਥੋਂ ਭਰ ਕੇ ਆਊ ਆਹ।
ਤੇ ਆ ਦੇਖ ਸਕਦੇ ਹੋ ਜੀ, ਉਹ ਦੇਖੋ ਗੁਰਪ੍ਰੀਤ ਦੇ ਖੱਤੇ 'ਚ ਆਏ ਸੀ ਅੱਜ ਆਪਾਂ, ਉਹਦੇ ਸਪਰੇਅ ਹੋ ਰਹੀ ਆ। ਤੇ ਚਲੋ ਵੀਰੇ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਾਉਣੇ ਆ ਤੇ ਵੀ ਵੀ ਕਿਵੇਂ ਕਿਵੇਂ ਆ ਵੀ ਦੇਖ ਸਕਦੇ ਹੋ ਜੀ, ਬੱਲੀਆਂ ਬੁੱਲੀਆਂ ਕਿਵੇਂ ਨਿਕਲੀਆਂ ਨਹੀਂ ਹੈਗੀਆਂ, ਨਹੀਂ ਨਿਕਲੀਆਂ ਹੈਗੀਆਂ, ਸਭ ਕੁਛ ਤੁਹਾਨੂੰ ਦਿਖਾਉਣੇ ਆ ਥੱਲੇ ਜਾ ਕੇ। ਤੇ ਆ ਜਾਓ, ਗੁਰਪ੍ਰੀਤ ਵੀਰੇ ਕੋਲੇ ਆ ਗਏ। ਹੋਰ ਵੀਰੇ ਕਿਵੇਂ ਆ?
ਠੀਕ ਆ ਵੀ, ਵਧੀਆ ਮਨਜੀਤ।
ਤੇ ਵੀਰੇ ਕਿਹੜੀ ਕਿਹੜੀ ਦਵਾਈ ਪਾਉਣ ਲੱਗੇ ਹੋ?
ਇੱਕ ਤਾਂ ਤੇਰਾਂ ਜ਼ੀਰੋ ਪੰਤਾਲੀ ਆ।
ਅੱਛਾ, ਤੇਰਾਂ ਜ਼ੀਰੋ ਪੰਤਾਲੀ।
ਹਾਂ, ਤੇ ਇੱਕ ਆ ਸ਼੍ਰੀ ਰਾਮ ਦੀ ਆ ਮੈਗਨੇਸ਼ੀਅਮ ਸਪਲੇਟ, ਇਹ ਜੋ ਉਹ ਵੀ ਹੈਗੀ ਆ।
ਅੱਛਾ।
ਸਲਫਰ ਦਾ ਮੰਨ ਲਾ ਹੋ ਜਾਂਦਾ ਇਹ 'ਚ, ਤੇ ਨਾਲ ਆਹ ਗਰੋ ਮੋਰ ਆ।
ਹਾਂ ਹਾਂ। ਅੱਛਾ, ਗਰੋ ਮੋਰਾ। ਅੱਛਾ।
ਤਾਕਤ ਵਾਸਤੇ ਆ ਇਹ। ਹੁਣ ਐ ਆ ਨਸ਼ਾਰੇ ਚ ਆ, ਮਤਲਬ ਕਣਕ ਮੰਨ ਲਾ ਵੀ ਪੰਜ ਸੱਤ ਦਿਨਾਂ ਚ ਹਫ਼ਤੇ ਚ ਬਾਹਰ ਆਉਣੀ ਸ਼ੁਰੂ ਹੋ ਜਾਣੀ ਆ। ਬੱਲੀ ਨੂੰ ਤਾਕਤ ਦੇਣ ਵਾਸਤੇ ਆ ਇਹ।
ਹੂੰ ਹੂੰ ਹੂੰ।
ਤੇ ਇਹ ਤੋਂ ਬਾਅਦ ਫਿਰ ਫੰਗੀ ਸਾਈਡ ਕਰ ਦਾਂਗੇ ਵੀਹ ਕੁ ਦਿਨਾਂ ਤੱਕ ਵੀ, ਮਾੜਾ ਮੋਟਾ ਜਿਹੜਾ ਉਹ ਹੋਊਗਾ ਵੀ ਇਹਨੂੰ ਤੇਲਾ ਤੂਲਾ ਮਾੜਾ ਮੋਟਾ ਪੈਂਦਾ ਵਾ, ਤੇ ਉਹ ਨਾਲੇ ਉਹਦੇ ਵਾਸਤੇ, ਨਾਲੇ ਇਹਨੂੰ ਕੋਈ ਹੋਰ ਉੱਲੀ ਰੋਗ ਵਗੈਰਾ ਨਹੀਂ ਪੈਂਦਾ ਗਾ, ਉਹ ਕਰ ਦਾਂਗੇ, ਇੱਕ ਮਾਰ ਦਾਂਗੇ ਫਿਰ ਵੀਹ ਕੁ ਦਿਨਾਂ ਤੱਕ।
ਅੱਛਾ। ਹੂੰ ਹੂੰ। ਅੱਛਾ।
ਪਹਿਲਾਂ ਕਰਤੀ ਸੀਗੀ ਇੱਕ, ਪਹਿਲਾਂ ਕਰਤੀ ਸਲਫਰ ਤੇ ਇਹਦੀ ਮੈਗਜ਼ੀਨ ਦੀ ਤਾਕਤ ਵਾਲੀ, ਤੇ ਇੱਕ ਹੁਣ ਮੰਨ ਲਾ ਵੀ ਮਾਰ ਦਨੇ, ਇੱਕ ਮੰਨ ਲਾ ਫੰਗੀ ਸਾਈਡ ਹੋ ਜੂ, ਤਿੰਨ ਕਰ ਦੇਣੀਆਂ ਨੇ।
ਅੱਛਾ। ਹਾਂ ਹਾਂ ਹਾਂ।
ਤੇ ਉਹ ਗੁੱਲੀ ਡੰਡਾ ਦੇਖ ਲਓ, ਗੁੱਲੀ ਡੰਡਾ ਜਮਾ ਨਹੀਂ ਹੈਗਾ, ਡਾਲੋ ਡਾਲ ਕਣਕ ਖੜੀ ਆ।
ਠੀਕ। ਠੀਕ।
ਨਾਲੇ ਪੰਜ ਛੇ ਸਾਲ ਹੋ ਗਏ ਕਦੇ ਸਪਰੇਅ ਨਹੀਂ ਕਰੀ ਗੁੱਲੀ ਡੰਡੇ ਵਾਲੀ ਮੈਂ।
ਅੱਛਾ, ਵਧੀਆ ਮਾਲਾ ਪੂਰੀ।
ਹਾਂ, ਪਿਛਲੇ ਮੰਨ ਲਾ ਵੀ ਅੱਗੇ ਤਾਂ ਮੈਂ ਸੰਕੋਰ ਲਾ ਕੇ ਪਾਉਂਦਾ ਹੁੰਦਾ ਸੀ, ਐਤਕੀ ਸੰਕੋਰ ਵੀ ਨਹੀਂ ਪਾਈ ਹੈਗੀ।
ਹਾਂ।
ਜਿਹੜੇ ਖੱਤੇ 'ਚ ਉਹ ਖੰਡੀ ਜ਼ਿਆਦਾ ਸੀਗੀ, ਹੁਣ ਆਹ ਖੱਤੇ 'ਚ ਖੰਡੀ ਸੀਗੀ ਜ਼ਿਆਦੇ, ਦੇਖ ਲਓ ਇਹ 'ਚ ਆਹ ਖੱਤੇ 'ਚ ਇੱਧਰ ਅੱਠ ਵਿੱਘੇ 'ਚ ਤੇ ਇਹ 'ਚ ਖੰਡੀ ਜ਼ਿਆਦੇ ਸੀਗੀ। ਇਹ 'ਚ ਮੰਨ ਲਾ ਖੰਡੀ ਵਾਲੀ ਸਪਰੇਅ ਕਰਤੀ ਸੀਗੀ ਤੇ ਗੁੱਲੀ ਡੰਡਾ ਦੇ ਲਾ ਡਾਲ ਨਹੀਂ ਹੋਇਆ ਖੰਡੀ ਦੇ ਨਾਲ।
ਹੂੰ
ਪਤਾ ਨਹੀਂ ਕਿ ਦੇਖ ਲਓ ਕਿਸੇ ਪਾਸੇ ਵੀ ਕੋਈ ਡਾਲ ਦਿਖ ਜੇ ਗੁੱਲੀ ਡੰਡੇ ਦਾ,
ਹੂੰ।
ਬਿਲਕੁਲ ਸਾਫ਼ ਪਈ ਆ। ਤੇ ਆਹ ਆਹ ਖੱਤੇ 'ਚ ਮੰਨ ਲਾ ਇੱਧਰ ਜ਼ਰੂਰ ਹੈਗਾ, ਇੱਧਰ ਖੰਡੀ ਨਹੀਂ ਹੈਗੀ, ਇੱਧਰ ਗੁੱਲੀ ਡੰਡਾ ਹੀ ਹੈ ਇਕੱਲਾ।
ਅੱਛਾ, ਇੱਧਰ ਹੈ।
ਇੱਧਰ ਮਾਰੀ ਸੀਗੀ ਉਹ, ਪਰ ਕਾਹਨੂੰ ਦਵਾਈਆਂ ਨੇ ਜਿਹੜੀਆਂ ਕਾਹਨੂੰ ਖਤਮ ਉਹ ਕਰਦੀਆਂ ਨੇ। ਇਹ 'ਚ ਮਾਰੀ ਸੀ ਐਕਸਲ ਤੇ ਟੌਪਕ ਮਾਰੀ ਸੀਗੀ, ਫਿਰ ਵੀ ਆ ਧਲੀਆਂ ਰਹਿ ਗਈਆਂ ਨੇ ਵਿੱਚ ਵਿੱਚ।
ਅੱਛਾ। ਹੂੰ, ਉਹ ਦੇਖੋ ਮਾੜੀ ਮੋਟੀਆਂ ਰਹਿ ਗਈਆਂ।
ਦਵਾਈ ਕੰਪਨੀ ਦੀ ਵੀ ਇਹੋ ਜਿਹੀ ਵੈਸੀ ਵੈਸੀ ਆਉਂਦੀ ਆ। ਹੁਣ ਆਹ ਦੇਖ ਆ ਨਿਸ਼ਾਰੇ 'ਚ ਆਉਣ ਪੂਰੀ, ਆਹ ਦੇਖ, ਆ ਰਿਹਾ ਬੱਲੀ, ਆ ਦੇਖ ਆਹ ਨਿਸ਼ਾਰੇ 'ਚ।
ਹੂੰ ਹੂੰ।
ਇਹਨੇ ਮੰਨ ਲਾ ਦੋ ਚਾਰ ਦਿਨਾਂ ਤੱਕ ਬੱਲੀ ਨੇ ਬਾਹਰ ਆ ਜਾਣਾ ਵਾ। ਆਹ ਤੈਨੂੰ ਗਾਹਾਂ ਦਿਖਾ ਕੇ ਲਿਆਉਣਾ, ਉੱਧਰਲੇ ਪਾਸੇ ਉਹ ਹੋਈ ਪਈ ਆ, ਨਿਸਰੀ ਵੀ ਪਈ ਆ ਵਿੱਚ, ਨਿਸਰਦੀ ਆ।
ਅੱਛਾ, ਨਿਸਰਦੀਆਂ।
ਹਾਂ, ਮਗਰ ਪਾਣੀ ਡੋਲ
ਚੱਲ ਆ ਜਾ।
ਇੱਧਰ ਆ, ਬੱਟੋ ਬੱਟ ਹੋ ਇੱਧਰ ਆ। ਆਹੀ ਆਹੀ ਢਲੀ ਤੇ ਗੁੱਲੀ ਡੰਡਾ ਵਾ, ਜਾਂ ਇੱਧਰ ਆ ਕੇ ਆ ਦੇ ਮਗਰ ਵੀ ਬਿਲਕੁਲ ਸਾਫ਼ ਆ।
ਅੱਛਾ। ਹੂੰ,
ਇੱਧਰ ਤਾਂ ਹੈ ਹੀ ਨਹੀਂ, ਇੱਧਰ
ਇੱਧਰ ਤਾਂ ਹੈ।
ਇਹ ਤਾਂ ਜਮਾ ਹੀ ਨਹੀਂ ਹੈਗਾ ਗੁੱਲੀ ਡੰਡਾ। ਇਹ ਤਾਂ ਡਾਲ ਵੀ ਗੁੱਲੀ ਡੰਡਾ ਕੋਈ ਫੜ ਕੇ ਦਿਖਾ ਦੇਵੇ ਆ ਕੇ, ਕਰਤੀ ਆ ਉਹ ਇੱਕ ਵੀ ਡਾਲ ਗੁੱਲੀ ਡੰਡੇ ਦਾ ਨਹੀਂ।
ਹੂੰ, ਲੈ ਇੱਧਰ ਬੱਲੀਆਂ ਵੀ ਕਰਤੀਆਂ।
ਹਾਂ, ਬੱਲੀਆਂ ਆ ਉਧਰਲੇ ਆ ਦੇਖ, ਇੱਧਰ ਤਾਂ ਨਿਸਰ ਰਹੀ ਆ, ਦੇਖ ਆ ਦੇਖ। ਇਹ ਦਿਲਾ ਦੋ ਦਿਨ ਉਹ ਕਣਕ ਤੋਂ ਦੋ ਦਿਨ ਪਹਿਲਾਂ ਦੀ ਬੀਜੀ ਹੋਈ ਆ, ਦੋ ਦਿਨਾਂ ਦੇ ਫਰਕ ਨਾਲ ਹੀ ਤਾਂ ਅੱਜ ਤੋਂ ਪਰਸੋਂ ਨੂੰ ਜਾ ਕੇ ਦੇਖ ਲਈ, ਇਹਨੇ ਵੀ ਇਹ ਰੂਟੀਨ ਇੰਨੀ ਨਿਕਲ ਆਉਣੀ ਹੈ।
ਹਾਂ। ਅੱਛਾ।
ਮਤਲਬ ਵੀ ਅੱਜ ਤੋਂ ਹਫ਼ਤੇ ਅੱਠ ਦਿਨਾਂ ਨੂੰ ਸਾਰੀਆਂ ਬੱਲੀਆਂ ਬਾਹਰ ਆ ਜਾਣਗੀਆਂ।
ਹਾਂ। ਹੂੰ, ਇਹ ਤਾਂ ਨਿਸਰੀ ਪਈ ਆ। ਇਹ ਕਦੋਂ ਬੀਜੀ?
ਹਾਂ,
ਇਹ ਤਾਂ ਬਾਅਦ ਚ ਬੀਜੀ ਕਿ ਪਹਿਲਾਂ ਬੀਜੀ ਸੀ ਇੱਧਰ ਹੀ ਤੋਂ?
ਇਹ ਬੀਜੀ ਹੋਈ ਆ ਤੀਹ ਦਸਵੇਂ ਮਹੀਨੇ ਦੀ ਤੀਹ ਤਰੀਕ ਦੀ, ਆਹ ਬੀਜੀ ਆ ਗਿਆਰ੍ਹਵੇਂ ਮਹੀਨੇ ਦੀ ਤਿੰਨ ਤਰੀਕ ਦੀ।
ਅੱਛਾ। ਗਿਆਰਾਂ ਮਹੀਨੇ ਬਾਅਦ, ਤਿੰਨ ਦਿਨ ਦਾ ਹੀ ਆ।
ਹਾਂ ਹਾਂ, ਤਿੰਨ ਦਿਨ ਦਾ ਦੋ ਦਿਨ ਦਾ ਵਿਚਾਲੇ ਫਰਕ ਆ, ਇੱਕ ਤੇ ਦੋ ਤਰੀਕ ਦਾ ਫਰਕ ਆ।
ਹੂੰ।
ਬਾਕੀ ਐਂ ਆ ਫਰਕ ਮੰਨ ਲਾ ਵੀ ਆਪਾਂ ਦੋ ਦਿਨ ਦਾ ਫਰਕ ਕਹਿੰਦੇ ਆ, ਪਰ ਇਹਦੇ ਨਾਲੋਂ ਜਿੰਨਾ ਦੋ ਦੋ ਦਿਨ ਦੇ ਫਰਕ ਨਾਲ ਵੀ ਕਣਕ ਦਾ ਕਾਫੀ ਫਰਕ ਆ ਦੇਖਣ ਨੂੰ।
ਹਾਂ। ਹੂੰ
ਬਾਬੀ ਬਾਬਾ ਬਾਕੀ ਸੁੱਖ ਰੱਖੇ, ਵਧੀਆ ਹੋ ਜਾਵੇ ਝਾੜ ਐਤਕੀ।
ਹੂੰ
ਕਣਕ ਜਿਵੇਂ ਚੌਲਾਂ ਦਾ ਝਾੜ ਰਿਹਾ ਵਾ ਤੇ ਕਣਕ ਦਾ ਵੀ ਲਾ ਦੇਵੇ, ਚੱਲ ਰੰਗ ਲੱਗ ਜਾਣਗੇ।
ਹੂੰ। ਐ ਵੀ ਇਹ ਕਣਕ ਵੀਰੇ ਘਰ ਦੀ ਤਾਂ ਹੀ ਲਈ ਸੀ ਕਿ ਦੂਜੀ ਆਈ ਸੀ?
ਨਾ ਨਾ, ਬੀਜ ਤਾਂ ਮੁੱਲ ਦਾ ਲੈ ਕੇ ਪਾਇਆ ਸੀ।
ਵੀ ਮੁੱਲ ਦਾ ਲਿਆ ਸੀਗਾ?
ਹਾਂ, ਬੀਜ ਸਾਰਾ ਮੁੱਲ ਦਾ ਲੈ ਕੇ ਪਾਇਆ ਸੀਗਾ।
ਅੱਛਾ।
ਆਹ ਵਾ ਜਿਹੜੀ ਤਿੰਨ ਸੌ ਤਿੰਨ ਆ ਤੇ ਆਹ ਆਪਣੇ ਹੈਗੀ ਦੋ ਸੌ ਬਾਈ।
ਅੱਛਾ ਅੱਛਾ ਅੱਛਾ, ਸਾਰੀ।
ਹਾਂ, ਪੰਜ ਕਿੱਲੇ ਦੋ ਸੌ ਬਾਈ ਦੇ ਨੇ।
ਹਾਂ ਹਾਂ।
ਆਹ ਡੇਢ ਕਿੱਲਾ ਥਾਂ ਤਿੰਨ ਸੌ ਤਿੰਨ ਦਾ ਬੀਜਿਆ ਸੀਗਾ ਤੇ ਡੇਢ ਕਿੱਲਾ ਲਾਇਆ ਵਾ ਅੱਠ ਸੌ ਛੱਬੀ ਦਾ।
ਅੱਛਾ, ਅੱਠ ਸੌ ਛੱਬੀ ਦਾ ਉੱਧਰ ਦਾ।
ਹਾਂ, ਉਹ ਲਾਇਆ ਸਾਹਮਣੇ, ਉਹ ਉਹ ਕੋਠੇ ਦੇ ਸਾਹਮਣੇ ਬਰਾਬਰ।
ਉਹ ਹੂੰ।
ਤੇ ਬਾਕੀ ਜਿਹੜਾ ਮੂੰਗੀ ਵਾਲਾ ਥਾਂ ਸੀਗਾ ਤਿੰਨ ਕੁ ਵਿੱਘੇ ਥਾਂ, ਉਹ 'ਚ ਦੂਜੀ ਲਾਤੀ ਸੀ ਆਪਾਂ ਆਹ ਜਿਹੜਾ ਪਸੀਤਾ ਆਹ ਤੀਹ ਛਿਆਸੀ।
ਹਾਂ। ਅੱਛਾ।
ਹਾਂ ਹਾਂ।
ਚੱਲ ਰੱਬ ਵੀਰੇ ਸੁੱਖ ਰੱਖੇ, ਵਧੀਆ ਨਿਕਲੇ।
ਹੋਰ
ਤੇ ਬਾਕੀ ਕਹਿੰਦੇ ਮੈਂ ਸੁਣਿਆ ਵੀ ਉੱਧਰ ਦੂਜੇ ਏਰੀਆ ਕੰਨੀ ਤਾਂ ਬਾਹਲੇ ਕਾਕੜੇ ਪਏ ਨੇ ਨਾ, ਪਰ ਕਿਹੜੇ ਏਰੀਏ ਸੀ ਉਹ?
ਉਹ ਤਾਂ ਇੱਧਰ ਮੈਨੂੰ ਲੱਗਦਾ ਯਾਰ ਇੱਧਰ ਪੈ ਨੇ ਆ, ਚੰਡੀਗੜ੍ਹ ਏਰੀਆ ਬੰਨੀ, ਮੋਹਾਲੀ ਮੋਹਾਲੀ ਵੀ ਬਹੁਤ ਪੈ ਗਿਆ।
ਹਾਂ ਹਾਂ। ਤੇ ਉਹਨਾਂ ਰੱਬ ਬਸ ਸੁੱਖ ਵਰ ਵੀ ਰੱਖੇ ਵੀ ਵਧੀਆ ਮੇਰੇ ਤੇ ਚੱਲ ਸਾਡੇ ਜਮਾਂ ਹੀ।
ਹਾਂ, ਹੋਰ ਉਹ ਉਧਰ ਦਾ ਜਮਾਂ ਯਾਰ ਕਣਕਾਂ ਦਾ ਨਾਸ ਮਾਰਦਾ, ਕਣਕਾਂ ਜਮਾਂ ਖਤਮ ਕਰਤੀਆਂ ਉੱਤੋਂ, ਐਂ ਭੰਨ ਤੋੜਤੀਆਂ ਉੱਪਰੋਂ ਕਣਕਾਂ ਜਮਾਂ।
ਹੂੰ। ਤੇ ਇੱਧਰ ਮੈਂ ਕਹਿੰਦਾ ਜੀ ਸਾਡੇ ਏਰੀਏ ਕੰਨੀ ਤਾਂ ਬਚ ਕੇ ਸਭ ਕੁਝ ਬਚਿਆ ਹੋਇਆ ਸਾਡੇ ਏਰੀਏ 'ਚ।
ਆਪਣੇ ਚੱਲ ਐਂ ਆ, ਆਪਣੇ ਪਈ ਜ਼ਰੂਰ ਆ, ਜਿਹੜੀ ਭੂਰ ਪੈਂਦੀ ਸੀ ਉਹ ਆਪਣੇ ਇੱਧਰ ਭੂਰ, ਆਪਾਂ ਕਹਿੰਦੇ ਬਰੀਕ ਬਰੀਕ ਕਣੀਆਂ ਡਿੱਗਦੀਆਂ ਨੇ, ਭੂਰ ਪੈਂਦੀ ਸੀ ਉਹ, ਮਤਲਬ ਭੂਰ ਨਹੀਂ, ਉਹ ਆਪਣੇ ਭੂਰ ਪੈ ਰਹੇ ਸੀ, ਉਹ ਕਿਸੇ ਪਾਸੇ ਗੜੇ ਪੈ ਰਹੇ ਸੀਗੇ।
ਹੂੰ ਹੂੰ ਹੂੰ।
ਗੜੇ ਆ ਲੁਧਿਆਣੇ ਤੋਂ ਲੈ ਕੇ। ਹਾਂ,
ਐ ਕੋਈ ਥੋੜੀ ਪੈ ਗਈ ਆਹ ਕਲੀ ਦਾ ਮੁੰਡਾ ਇੱਥੇ ਸ਼ੰਕਰ ਵਿਆਹਿਆ ਆ, ਇੱਥੇ ਪੂਰੇ ਗੜੇ ਪਏ ਨੇ।
ਅੱਛਾ, ਸ਼ੰਕਰ ਵੀ ਪੈ ਗਏ
ਹਾਂ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸਵੇਰੇ।
ਯਾਰ। ਜਿਹੜੀ ਜਿਹੜੀ ਭੂਰ ਪੈਂਦੀ ਆ ਨਾ, ਭੂਰ ਦੇ ਵਿੱਚ ਮੰਨ ਲਾ ਗੜੇ ਪੈਂਦੇ ਹੀ ਪੈਂਦੇ ਨੇ ਜਦੋਂ।
ਹਾਂ, ਚੰਡੀਗੜ੍ਹ ਮੋਹਾਲੀ ਕਹਿੰਦੇ ਬਹੁਤ ਗੜੇ ਪਏ ਆ।
ਹਾਂ ਹਾਂ, ਉੱਧਰ ਤਾਂ ਉਹ ਤਾਂ ਯਾਰ ਟਰੈਕਟਰਾਂ ਨਾਲ ਉਹ ਕਰਦੇ ਆ, ਦੇਖਿਆ ਨਹੀਂ ਉਹ ਇੱਕ ਵੀਡੀਓ 'ਚ ਦੇਖੀ ਆਪਾਂ, ਟਰੈਕਟਰ ਕਰਾਹ ਪਾ ਕੇ ਖਿੱਚਣ ਲੱਗੇ ਨੇ।
ਹਾਂ, ਬਰਫ਼ ਇੰਨੀ ਪਈ ਆ, ਗਾਕੜੇ ਫੁੱਲ ਭਰਿਆ ਪਿਆ।
ਹੋਰ ਕਿੰਨੇ ਹੋਰ ਆਲੂ ਉਲੂਆਂ ਯਾਰ, ਜਿਹਦੇ ਇੱਕ ਤੱਕ ਰੱਬ ਦੀ ਕਿਰਪਾ ਨਾਲ ਠੀਕ ਨੇ ਕਣਕਾਂ,
ਹੂੰ।
ਹੂੰ।
ਝਾੜ ਝੂੜ ਕਣਕਾਂ ਦਾ ਜਿਸ ਹਿਸਾਬ ਨਾਲ ਚੌਲਾਂ ਦਾ ਸੀਗਾ ਉਸ ਲੋਟ ਲੱਗਦਾ ਵੀ ਕਣਕਾਂ ਦਾ ਝਾੜ ਵੀ ਵਧੀਆ ਰਹੂਗਾ।
ਕਣਕ ਦਾ ਖਾ ਚੰਗਾ ਹੋਵੇ।
ਹਾਂ, ਆਹ ਦੇਖੋ ਆਪਣਾ ਗੰਨਾ ਜਿਹਨੂੰ ਕਿ ਸੂਰ ਖਰਾਬ ਕਰਨ ਲੱਗੇ
<laughs>
ਆ। ਦੋ ਮੀਟਰ ਦਾ ਲਾਏ ਅੱਗੇ ਯਾਰ, ਮੈਂ ਇੰਨਾ ਥੋਂ ਬੀਜ ਲਿਆ ਸੀਗਾ ਮੰਨ ਲਾ ਪੰਜ ਛੇ ਬਚਵੇ ਥੋਂ ਮਨੀਤ, ਉਹ ਮੰਨ ਲਾ ਗੁੜ ਬਣਵਾਇਆ ਬਣਾਇਆ, ਗੁੜ ਵਧੀਆ ਨਹੀਂ ਬਣਿਆ ਹੈਗਾ, ਫਿਰ ਮੈਂ ਪਾਤਾ ਸਾਰਾ ਵਿੱਚ।
ਹਾਂ ਹਾਂ। ਅੱਛਾ ਅੱਛਾ। ਇੱਧਰ।
ਹੁਣ ਐ ਗਲਤੀ ਦਾ ਪਰ ਕਰਦਾ ਵਾਂ ਵੀ ਜੇ ਵਿੱਘਾ ਖੰਡ ਬੀਜਿਆ ਹੁੰਦਾ, ਚੱਲ ਡੰਗਰਾਂ ਵਾਸਤੇ ਲੋਟ ਆ ਜਾਂਦਾ, ਡੰਗਰਾਂ ਨੂੰ ਪਾਇਆ ਜਾਂਦਾ ਵਾ।
ਹੂੰ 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 ਸਹੀ ਆ।
ਸਿਆਲੋ ਸਿਆਲ। ਆਹ ਦੇਖ ਲੈ, ਇੱਧਰ ਵੀ ਦੇਖ ਲੈ, ਪਈ ਆ ਨਾ ਕਣਕ ਸਾਫ਼ ਬਿਲਕੁਲ।
ਪੂਰੀ। ਇੱਧਰ ਵੀ ਕੱਢ ਕੇ ਬੱਲੀਆਂ ਤਾਂ।
ਹਾਂ, ਨਿਚਰ ਰਹੀ ਆ ਵਿੱਚ ਇਹ।
ਆਹ ਦੇਖੋ ਨਿੱਕਰ ਗਏ।
ਹਾਂ, ਉਹ ਦਰਖਤਾਂ ਦੇ ਜਿੱਥੇ ਨਾ ਮਾੜਾ ਮੋਟਾ ਪਰਛਾਵਾਂ ਜ਼ਿਆਦਾ ਰਹਿੰਦਾ ਹੋਵੇ, ਆਹ ਆ ਇੰਨੀ ਜਗ੍ਹਾ 'ਚ ਨਿਕਲੂ ਨਿਕਲੂ ਇਹ ਛਾਂ ਛੂੰ ਆ ਜਾਂਦੀ ਆ।
ਹਾਂ, ਛਾਂ ਆ ਜਾਂਦੀ। ਹਾਂ।
ਉਧਰਲੇ ਪਾਸੇ ਵੀ ਛਾਂ ਜਿੱਦਾਂ ਘੁੰਮਦੀ ਆ ਉੱਥੇ ਜ਼ਿਆਦਾ ਰਹੂਗੀ, ਇੱਧਰ ਗਾਹਾਂ ਨੂੰ ਹੋਈ ਜਾਏਗਾ ਉੱਧਰ ਨੂੰ ਘੱਟ ਨਿਕਲੂਗੀ। ਆਹ ਗਾਹਾਂ ਕੇ ਦੇਖ ਲੈ, ਇੱਧਰ ਨੂੰ ਹੋਣੀ ਨਹੀਂ।
ਹੂੰ।
ਇਹ ਲੈ ਇੱਧਰ ਨੂੰ ਬੱਲੀ ਦਿਖਾ, ਇੱਧਰ ਨਹੀਂ ਨਾ ਬੱਲੀ ਹੈਗੀ, ਦਰਖਤਾਂ ਹੇਠੋਂ ਥੋੜ੍ਹਾ ਜ਼ਿਆਦਾ ਛੇਤੀ ਨਿਕਲ ਆਉਂਦੀ ਹੈ ਬੱਲੀ।
ਅੱਛਾ।
ਤੇ ਚੱਲ ਆਹ ਦੋ ਦੋ ਚਾਰ ਦਿਨ ਦਾ ਫਰਕ ਪੈ ਜਾਂਦਾ ਵਾ, ਹੋਰ ਤਾਂ ਕੋਈ ਜ਼ਿਆਦਾ ਨਹੀਂ ਫਰਕ ਪੈਂਦਾ।
ਹੂੰ
ਬਾਕੀ ਵਧੀਆ ਵਾ ਫਸਲ, ਬਾਕੀ ਦੇਖਦੇ ਆ ਹੁਣ ਨਿਕਲੇ ਤੋਂ ਪਤਾ ਲੱਗੂਗਾ। ਬਾਕੀ ਆਪਦੀ ਮਿਹਨਤ ਦਾ ਫੁੱਲ ਕਰੀ ਜਾਂਦੇ ਆ।
ਹੂੰ। ਚਲੋ ਇਹ ਵੀ। ਹਾਂਜੀ, ਇਹ ਤਾਂ ਗੱਲ ਸਹੀ ਆ।
ਹੂੰ
ਉੱਧਰ ਹੋ ਰਹੀ ਹੈ ਸਪਰੇਅ। ਇਹ ਕਿੰਨੀ ਵੀ ਸਪਰੇਅ ਹੋਈ ਵੀਰੇ?
ਦੂਜੀ ਆ ਇਹ।
ਦੂਜੀ ਆ ਜੇ?
ਹੂੰ ਇੱਕ ਖੰਡੀ ਵਾਲੀ ਦਾ ਪਹਿਲਾਂ ਮੈਂ ਆਪ ਹੀ ਕਰਤੀ ਸੀ, ਜਿਹੜੀ ਕਰੀ ਸੀਗੀ ਐਲ ਗ੍ਰਿਪ, ਤੇ ਆਹ ਚੱਲ ਤਾਕਤ ਵਾਲੀਆਂ ਦੋ ਕਰਵਾਤੀਆਂ ਸੀਗੀਆਂ।
ਅੱਛਾ ਅੱਛਾ। ਚੱਲ, ਤੇ ਇੱਕ ਗੱਲ ਵੀਰੇ ਹੋਰ, ਤੇ ਵੀਰੇ ਤੂੰ ਕਿਹਦੇ ਨਾਲ ਕਣਕ ਬੀਜੀ ਸੀਗੀ?
ਹਾਂ ਹਾਂ, ਇਹ ਸੁਪਰ ਸੀਡਰ ਨਾਲ ਬੀਜੀ ਜਾਈ ਸੀ।
ਸੁਪਰ ਸੀਡਰ ਨਾਲ?
ਹਾਂ ਹਾਂ, ਦੋ ਇਹ ਦੂਜੇ ਸਾਲ ਹੋ ਗਿਆ, ਪਿਛਲੇ ਸਾਲ ਵੀ ਮੰਨ ਲਾ ਇਦੋਂ ਪਹਿਲਾਂ ਤਾਂ ਮੈਂ ਰੂਟਾ ਬੀਟਰ ਨਾਲ ਬੀਜਦਾ ਸੀਗਾ, ਪਿਛਲੇ ਸਾਲ ਵੀ ਸੁਪਰ ਸੀਡਰ ਨਾਲ ਬੀਜੀ ਸੀਗੀ, ਚੱਲ ਝਾੜ ਵਧੀਆ ਰਿਹਾ ਵਾ।
ਠੀਕ। ਹਾਂ ਹਾਂ ਹਾਂ।
ਐਤਕੀ ਵੀ ਆਪਾਂ ਸੁਪਰ ਸੀਡਰ ਨਾਲ ਬੀਜੀ ਆ। ਪੰਤਾਲੀ ਕਿਲੋ ਦਾ ਬੀਜ ਪਾਇਆ ਸੀਗਾ
ਅੱਛਾ
ਤੇ ਇੱਕ ਗੱਟਾ ਡਾਈ ਦਾ, ਅੱਧਾ ਗੱਟਾ ਸੁਪਰ ਦਾ ਤੇ ਦਸ ਕਿਲੋ ਪਾਈ ਸੀ ਵਿੱਚ ਸਲਫਰ,
ਅੱਛਾ। ਤੇ ਚੱਲ।
ਤੇ ਤਿੰਨ ਗੱਟੂ ਲਾਏ ਨੇ ਇਹਨੂੰ ਆਪਾਂ ਯੂਰੀਏ ਦੇ।
ਅੱਛਾ, ਤੇ ਚਲੋ ਫਿਰ ਦੇਖਦੇ ਆ ਬਈ ਕਿਵੇਂ ਲਿਕਦੀ ਬਈ ਕਣਕ।
ਹੂੰ ਆਹ ਦੇਖੋ ਲੈ, ਇੱਥੇ ਤੱਕ ਆਉਂਦੀ ਹੈ ਕਣਕ,
ਹੂੰ।
ਇੱਥੇ ਤੱਕ ਆਉਣ ਲੱਗ ਗਈ ਕਣਕ। ਹਜੇ ਇਹਨੇ ਏਡੀ ਏਡੀ ਹੋ ਜਾਣਾ ਇਹਨੇ ਕਣਕ, ਇੱਕ ਇੱਕ ਫੁੱਟ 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 ਉਹਨੇ ਹੋਰ ਵੱਧ ਜਾਣਾ।
ਹੈਗੇ ਆ। ਹੂੰ।
ਮੈਂ ਮਜ਼ੀਦ ਅੱਗੇ ਛੇਤੀ ਕਣਕ ਦਾ ਹੁਣ ਆਹ ਮੰਨ ਲਾ ਦਸ ਦਿਨ ਇਹ ਤੋਂ ਕਣਕ ਤੋਂ ਉਹ ਆ ਅੱਠ ਸੱਤ ਦਸ ਨਹੀਂ ਅੱਠ ਦਿਨਾਂ ਦਾ ਫਰਕ ਹੋਊਗਾ ਕਣਕ ਦਾ। ਇਹ ਕਣਕ ਦੇ ਆਪਣਾ ਨੇ ਕਿੱਥੇ ਖੜੀ ਆ, ਆਹ ਕਣਕ ਮੰਨ ਲਾ ਕਿੱਥੇ ਆ,
ਹਾਂ ਹੂੰ
ਇੱਕ ਗੱਠ ਮੰਨ ਲਾ ਕਣਕ ਨੀਵੀਂ ਆ।
ਹੂੰ।
ਚਲੋ ਅਗੇਤੀ ਕਣਕ ਦਾ ਇੰਨਾ ਹੁੰਦਾ ਵੀ ਚੱਲ ਕੋਰਾ ਨਾ ਪਵੇ, ਜੇ ਕੋਰਾ ਪੈ ਗਿਆ ਫਿਰ ਕਣਕ ਮੰਨ ਲਾ ਵੀ ਅਗੇਤੀ ਕਣਕ ਮਾਰੀ ਵੀ ਜਾਂਦੀ ਆ ਉਹ, ਪਰ ਅਗੇਤੀ ਕਣਕ ਕਈ ਵਾਰੀ ਝਾੜ ਜ਼ਿਆਦਾ ਵੀ ਦੇ ਜਾਂਦੀ ਆ, ਕਿਉਂਕਿ ਉਹਨੇ ਦਾਣਾ ਹੁਣ ਜਿਹੜੀ ਬੱਲੀ ਨਿਕਲ ਰਹੀ ਆ, ਜਿਹੜੀ ਇਹਦੀ ਬੱਲੀ ਨਿਕਲਣੀ ਆ, ਇਹਦੀ ਚ ਮੰਨ ਲਾ ਵੀ ਦਾਣਾ ਹੌਲੀ ਹੌਲੀ ਮੰਨ ਲਾ ਵੀ ਆਪਦੇ ਹਿਸਾਬ ਨਾਲ ਬਣਨਾ ਵਾ, ਇਹਨੇ ਪੱਕਣਾ ਵੀ ਇੱਕ ਹਿਸਾਬ ਨਾਲ ਆ।
ਹੂੰ। ਹਾਂ। ਹੂੰ।
ਇਹਨੇ ਮੰਨ ਲਾ ਵੀ ਇੱਕਦਮ ਬੱਲੀ ਨੇ ਕੱਢ ਕੇ ਗਾਹਾਂ ਜਾ ਕੇ ਧੁੱਪ ਪੈਣ ਲੱਗਦੀ ਜ਼ਿਆਦੇ, ਫਿਰ ਦਾਣਾ ਇੱਕਦਮ ਹੀ ਪੱਕਣਾ ਸ਼ੁਰੂ ਹੋ ਜਾਂਦਾ ਵਾ, ਉਹ ਦਾਣਾ ਕਮਜ਼ੋਰ ਵੀ ਰਹਿ ਜਾਂਦਾ ਵਾ।
ਹੂੰ।
ਹੁਣ ਜਿਹੜੀ ਆਪਾਂ ਇਹ ਕਰ ਰਹੇ ਹਾਂ ਪਹਿਲਾਂ ਸਪਰੇਅ, ਇਹ ਇਹਦੇ ਕਰਕੇ ਕਰ ਰਹੇ ਹਾਂ ਵੀ ਦਾਣਾ ਨੂੰ ਮੰਨ ਲਾ ਵੀ ਤਾਕਤ ਮਿਲੇ, ਕਿਉਂਕਿ ਹੁਣ ਬੱਲੀ ਇਹ ਗੋਭ 'ਚ ਆ, ਬੱਲੀ ਜਦੋਂ ਨਿਕਲੂਗੀ ਇਹ ਬੱਲੀ ਨੂੰ ਮੰਨ ਲਾ ਤਾਕਤ ਮਿਲੂਗੀ, ਦਾਣਾ ਵਧੀਆ ਬਣੂਗਾ।
ਹਾਂ ਹਾਂ। ਅੱਛਾ। ਆਹ ਇੱਧਰ ਤਾਂ ਬਹੁਤ ਵੱਡੀ ਵੱਡੀ ਹੋਈ ਪਈ ਆ ਸਾਰੇ ਕਿਤੇ।
ਇਹ ਆ ਸਾਡਾ ਤੂਤਾਂ ਵਾਲਾ ਖੂਹ।
ਅੱਛਾ। ਆਹ ਦੇ ਖੂਹ।
ਇਹ ਮੰਨ ਲਾ ਵੀ ਹੁਣ ਤਾਂ ਅਸੀਂ ਥੋੜ੍ਹਾ ਜਿਹਾ ਭਰਤਾ ਸੀ ਵਿੱਚੋਂ, ਵੀ ਕਈ ਵਾਰੀ ਕੋਈ ਜਾਨਵਰ ਵੀ ਡਿੱਗ ਪੈਂਦਾ ਵਿੱਚ, ਜਿਵੇਂ ਗਊਆਂ ਗੂਆਂ ਫਿਰਦੀਆਂ ਨੇ ਰੋਜ਼ ਆਹ, ਹਾਂ ਕੁਛ ਕੋਈ ਵੀ ਮੰਨ ਲਾ ਵੀ ਜਾਨਵਰ ਡਿੱਗ ਸਕਦਾ ਵਾ।
ਹੂੰ। ਕੁੱਤੇ ਕੁੱਤੇ।
ਇਹਨੂੰ ਦੇਖਾਂਗੇ ਅਸੀਂ। ਆ ਹੁਣ ਆਹ ਮੋਟਰ ਵਾਲੇ ਨਾਲ ਮੁੰਡੇ ਨਾਲ ਸਾਂਝਾ ਸੀਗਾ, ਇਹ ਕਹਿੰਦਾ ਸੀਗਾ ਵੀ ਆਪਾਂ ਥੋੜ੍ਹੀ ਜਿਹੀ ਵੀ ਨਾ ਹਜ਼ਾਰ ਕੈਟ ਉੱਚੀ ਲਾ ਕੇ ਵੀ ਇੰਨਾ ਨਾ ਉੱਚਾ ਕਰਕੇ ਵੀ ਇਹਦੇ ਉੱਪਰ ਜਾਲ ਪਾ ਦਿੰਦੇ ਆ, ਵੀ ਇਹਨੂੰ ਵਿੱਚੋਂ ਖਾਲੀ ਕਰਵਾਉਂਦੇ ਆ।
ਹੂੰ, ਵੀ ਚੱਲ ਮੀਂਹ ਮੌਸਮ ਵੀਰੇ ਨਾ ਬਾਰਿਸ਼ ਹੁੰਦੀ ਆ।
ਬਾਕੀ ਹਾਂ ਹਾਂ ਊਂ ਵੀ ਮੰਨ ਲਾ ਵੀ ਪੁਰਾਣਾ ਵਾ, ਵੀ ਹੁਣ ਮੰਨ ਲਾ ਵੀ ਇਹ 'ਚ ਬਾਬੇ ਦਾਦੇ ਮੰਨ ਲਾ ਆਪਣੇ ਲਾਉਂਦੇ ਰਹੇ ਨੇ, ਪਾਣੀ ਲਾਉਂਦੇ ਰਹੇ ਨੇ ਖੂਹਾਂ ਦਾ, ਪੁਰਾਣੀ ਨਿਸ਼ਾਨੀ ਆ।
ਹੂੰ।
ਇਹਨੂੰ ਉੱਚਾ ਰੱਖ ਕੇ ਇਹਦੇ ਉੱਪਰ ਉਹ ਜਾਲ ਪਾ ਦਾਂਗੇ ਲੋਹੇ ਦਾ।
ਹੂੰ, ਯਾਦਗਾਰੀ ਰਹਿ ਜਾਂਦੀ ਆ।
ਹਾਂ, ਯਾਦਗਾਰੀ ਰਹਿ ਜਾਂਦੀ ਆ। ਪੁਰਾਣੇ ਮੰਨ ਲਾ ਵੀ ਪੁਰਾਣੇ ਖੂਹ ਹੁਣ ਕੋਈ ਰਹਿ ਰੱਖੇ ਨਹੀਂ ਲੋਕਾਂ ਨੇ, ਭਰਤੇ ਨੇ, ਪਰ ਆਪਾਂ ਫਿਰ ਵੀ ਨਿਸ਼ਾਨੀ ਰੱਖੀ ਹੋਈ ਆ। ਇੰਨਾ ਕੁ ਆਪਾਂ ਊਣਾ ਰੱਖ ਲਿਆ ਸੀਗਾ ਵੀ ਨਿਸ਼ਾਨੀ ਰਹੇ।
ਹੂੰ। ਸਹੀ ਆ, ਵੀ ਸਾਡੇ ਆਉਣ ਵਾਲੀ ਪੀੜ੍ਹੀ ਵੀ ਦੇਖੀ ਜਾਵੇ ਹਨਾ।
ਹਾਂ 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 ਹੁਣ ਆਹ ਜਿਹੜਾ ਤੂੰ ਤਾਂ ਆਪਣੇ ਆਹ ਤੂੰ ਤਾਂ ਨੇ ਬਹੁਤ ਪੁਰਾਣੇ ਆ, ਘੱਟੋ ਘੱਟ ਪੰਜਾਹ ਸਾਲ ਤਾਂ ਹੋਣਗੇ ਪੁਰਾਣੇ, ਘੱਟੋ ਘੱਟ ਪੰਜਾਹ ਸਾਲ।
ਵਧੀਆ।
ਆਹ ਤੂਤ ਆ ਜਿਹੜਾ ਇਹ ਮੰਨ ਲਾ ਵੀ ਜਦੋਂ ਮੈਂ ਛੋਟਾ, ਮੈਂ ਵੀ ਛੋਟਾ ਜਿਹਾ ਸੀਗਾ, ਮੇਰੀ ਵੀ ਉਮਰ ਮੰਨ ਲਾ ਸੈਂਤੀ ਅਠੱਤੀ ਸਾਲ ਦੀ ਹੋ ਗਈ, ਜਦੋਂ ਮੈਂ ਪੰਜ ਛੇ ਸਾਲ ਦਾ ਸੀ ਉਸ ਟਾਈਮ ਵੀ ਤੂਤ ਛਾਂਗਦੇ ਹੁੰਦੇ ਸੀ ਅਸੀਂ।
ਤੇ ਅੱਛਾ।
ਹੁਣ ਤੂਤ ਇਹਨੂੰ ਮੈਂ ਆਪ ਸੰਗਦਾ, ਉਦੋਂ ਮੰਨ ਲਾ ਵੀ ਨਾਲ ਜਦੋਂ ਛਾਂਗਣ ਆਉਂਦੇ ਛੋਟੇ ਚੱਕ ਚੱਕ ਖਿੱਚ ਕੇ ਪਰੇ ਭੱਜਦੇ ਹੁੰਦੇ ਸੀਗੇ।
ਅੱਛਾ। ਹਾਂ।
ਆਹ ਤੂਤ ਅਸੀਂ ਆਪਦੇ ਹੱਥੀਂ ਲਾਇਆ ਵਾ।
ਅੱਛਾ।
ਆਹ ਤੂਤ ਆ ਜਿਹੜਾ ਇਹ ਬਾਅਦ ਚ ਲੱਗਿਆ ਹੋਇਆ, ਇਹ ਤੂਤ ਤਾਂ ਵਿੱਚੋਂ ਖਾਲੀ ਵੀ ਹੋ ਗਿਆ, ਵਿੱਚੋਂ ਦੇਖ ਲਾ ਜਮਾ ਵਿੱਚੋਂ ਖਾਲੀ ਆ।
ਹਾਂ ਹਾਂ।
ਛਿੱਟੀਆਂ ਇਹਦੀਆਂ ਵਧੀਆ ਸੀਗੀਆਂ, ਹੁਣ ਛਿੱਟੀਆਂ ਵੀ ਖਰਾਬ ਦੇਣ ਲੱਗ ਗਿਆ। ਅੱਗੇ ਤਾਂ ਇਹਦੀਆਂ ਛਿੱਟੀਆਂ ਸਾਰੀਆਂ ਉਹ ਟੋਕਰਿਆਂ ਵਾਲੀਆਂ ਹੁੰਦੀਆਂ ਸੀਗੀਆਂ, ਹੁਣ ਛਿੱਟੀਆਂ ਇਹ ਮੰਨ ਲਾ ਉਹ ਦੇਖੋ ਕੰਡ ਉਹ ਕੰਡਿਆਂ ਵਾਲੀਆਂ ਹੋਣ ਲੱਗ ਗਈਆਂ।
ਹੂੰ।
ਤੂੰ ਛਿੱਟੀਆਂ ਵਧੀਆ ਨਹੀਂ ਬਣ, ਤੂੰ ਉਹ ਟੋਕਰੇ ਵਧੀਆ ਨਹੀਂ ਬਣਦੇ ਇਹਦੇ ਹੁਣ।
ਹੂੰ, ਖਰਾਬ ਹੋਣ ਲੱਗ ਗਿਆ।
ਹਾਂ ਹਾਂ ਇਹ ਜਦੋਂ ਵਿੱਚੋਂ ਪੋਲ ਪੈ ਜਾਂਦੀ ਹੈ ਨਾ, ਫੇਰ ਤਾਂ ਇਹ ਸਾਰਾ ਖਰਾਬ ਹੀ ਹੋ, ਫੇਰ ਮੰਨ ਲਾ ਇਹਦਾ ਰਹਿੰਦਾ ਨਹੀਂ ਕੰਮ ਦਾ।
ਹਾਂ ਹਾਂ।
ਜਿੰਨਾ ਟਾਈਮ ਇਹ ਮੰਨ ਲਾ ਵੀ ਆਹ ਹੁਣ ਜਿਵੇਂ ਆਹ ਵਾ, ਇਹਦੇ ਵਿੱਚ ਪੋਲ ਨਹੀਂ ਹੈਗੀ ਇਹਦੇ, ਜਦੋਂ ਇਹਦੇ ਵਿੱਚੋਂ ਖਾਲੀ ਹੋ ਗਿਆ ਇਹ, ਇਹ ਮੰਨ ਲਾ ਖਤਮ ਹੋ ਜਾਣਾ, ਫਿਰ ਇਹਨੇ ਛਿੱਟੀਆਂ ਉਹਦਾ ਟੋਕਰਾਂ ਵਾਲਾ ਨਹੀਂ ਰਹਿਣਾ ਹੈਗਾ।
ਹੂੰ। ਹੂੰ।
ਥੋੜ੍ਹੇ ਟਾਈਮ ਦੀ ਹੁੰਦੀ ਆ, ਮੰਨ ਲਾ ਦਸ ਪੰਦਰਾਂ ਵੀਹ ਸਾਲ ਹੀ ਮੰਨ ਲਾ ਤੂੰ ਦਿੰਦਾ ਛਿੱਟੀਆਂ ਵਧੀਆ, ਇਹ ਤੋਂ ਬਾਅਦ ਹੋ ਜਾਂਦਾ ਵਾ।
ਹੂੰ। ਖਤਮ।
ਹਾਂ, ਇਹ ਤੋਂ ਬਾਅਦ ਛਿੱਟੀਆਂ ਰਹਿੰਦੀਆਂ ਨਹੀਂ ਉਹ ਕੰਮ ਦੀਆਂ।
ਆ ਲੋ ਜੀ ਵੀਰੇ, ਖੱਤੇ ਜਾ ਸੀਗੇ ਆ ਬੀਜਣੇ ਪੱਠੇ, ਮੱਖਣ ਘਾਹ ਤੇ ਸੁੱਕਾ ਘਾਹ।
ਮੱਖਣ ਘਾਹ ਵਾ ਇਹ ਮੱਖਣ ਘਾਹ, ਮੱਖਣ ਘਾਹ।
ਅੱਛਾ, ਮੱਖਣ ਘਾਹ।
ਹਾਂ, ਇਹ ਮੰਨ ਲਾ ਆਹ ਦੇਖ ਲਾ, ਆਹ ਉਰੋਂ ਵੱਢਿਆ ਸੀ ਕੱਲ। ਕੱਲ ਮੈਂ ਆਹ ਦੇ ਕੱਲ ਮੈਂ ਆਹ ਜਗ੍ਹਾ ਇੰਨੀ ਜਗ੍ਹਾ ਵੱਢ ਕੇ ਲੈ ਕੇ ਆਇਆ ਸੀਗਾ। ਆਹ ਦੇਖ ਲਾ, ਮਗਰ ਦੀ ਮਗਰ ਉੱਡਾ ਉੱਡਾ ਹੋਇਆ ਖੜਾ ਵਾ, ਦੋ ਦੋ ਉਂਗਲਾਂ ਨਿਕਲਿਆ ਆ।
ਹਾਂ।
ਅੱਜ ਅੱਜ ਵੱਢਿਆ ਉਰੋਂ, ਆ ਦੇਖ ਇਹਦੀ ਵੀਡੀਓ ਆ ਦੇਖ, ਇਹ ਅੱਜ ਵੱਢਿਆ ਵਾ। ਆ ਦੇਖ ਲਾ, ਇੰਨਾ ਇੰਨਾ ਹੁਣ ਵੀ ਆ ਨਿਕਲਣ ਲੱਗ ਗਿਆ, ਦੇਖ ਲਾ, ਅੱਧੇ ਅੱਧੀ ਮੰਨ ਲਾ ਵੀ ਇੰਚ ਬਾਹਰ ਆ ਗਈ ਵਿੱਚੋਂ।
ਹੂੰ।
ਆਹ ਦੇਖ ਲਓ, ਮਗਰ ਨੂੰ ਪੂਰਾ ਵਧੀਆ, ਜਾਨੂੰ ਆਹ ਕਿਆਰਾ ਵੱਢਿਆ ਜਾਣਾ ਨਾ, ਜਾਨੂੰ ਪੂਰਾ ਵਧੀਆ ਮਗਰ ਵੱਢ ਵਾਲਾ ਹੋ ਜਾਊਗਾ।
ਹਾਂ।
ਆ ਬਰਸੀਮ ਦਾ ਕਿਆਰਾ ਪੂਰਾ ਢੇਹਾ ਖੜਾ ਵਾ, ਉਹ ਮੈਨੂੰ ਲੱਗਦਾ ਬਰਸੀਮ ਦਾ ਵੱਢੇ ਨਹੀਂ ਜਾਣਾ, ਜਾਨੂੰ ਇਹਨੂੰ ਦੁਬਾਰੇ ਫੇਰ ਵਾਢਾ ਪੈ ਜੂਗਾ।
ਹੂੰ। ਸਹੀ ਆ, ਵਧੀਆ ਵਾ।
ਦੇਖਾਂਗੇ ਜਦੋਂ ਚੱਲ ਡੰਗਰ ਥੋੜੇ ਕਰਕੇ ਸਰੀ ਜਾਂਦਾ ਮੇਰਾ ਵੀ, ਚੱਲ ਤਿੰਨ ਡੰਗਰ ਨੇ ਮੇਰੇ ਕੋਲੇ, ਚੱਲ ਨਹੀਂ ਕਿਸੇ ਨੂੰ ਵਢਾ ਦਾਂਗੇ ਦੋ ਦਿਨ ਬਰਸੀਮ, ਦੋ ਤਿੰਨ ਦਿਨ।
ਹੂੰ। ਸਹੀ ਆ।
ਆਹ ਦੇਖੋ, ਇੱਧਰਲੇ ਪਾਸੇ ਪੂਰਾ ਵਧੀਆ ਹੋਇਆ ਪਿਆ ਲੈ।
ਹਾਂ ਲੈ
ਆਹ ਹਜੇ ਉਹ ਉਹ ਹਫ਼ਤਾ ਦਸ ਦਿਨ ਨਹੀਂ ਮੁੱਕਦੇ ਹੈਗੇ, ਜਾਨੂੰ ਇਹਨੇ ਹਫ਼ਤੇ ਚ ਲੈ ਦੇ ਲਾ ਕਿੱਡਾ ਕਿੱਡਾ ਹੋਇਆ ਪਿਆ।
ਲੈ,
ਆਹ ਪੂਰਾ ਦੇ ਹਫ਼ਤੇ ਨੂੰ ਪੂਰਾ ਇਹਨੇ ਚਾਰ ਚਾਰ ਉਂਗਲਾਂ ਆ ਲੇਗਾ ਪੂਰਾ ਵੱਡਾ ਲੈ। ਆਹ ਵਾਢੇ ਵਾਲਾ ਆ ਰਿਹਾ, ਵਾਢੇ ਵਾਲਾ ਵੇਲੇ ਆ ਸਾਰਾ ਵੱਢਣ ਵਾਲਾ, ਜਾਨੂੰ ਵੱਢ ਉਹ ਵੱਢਦੇ ਆਵਾਂਗੇ ਉਸ ਹਿਸਾਬ ਨਾਲ ਹੀ ਇਹਨੇ ਗਾਹਾਂ ਦੀ ਗਾਹਾਂ ਵਧੀ ਜਾਣਾ।
ਦੋ ਗਿੱਠਾਂ ਦਾ ਵਾ। ਹੂੰ।
ਆ ਜਾ, ਤੈਨੂੰ ਇੱਕ ਜਿਹੜੀ ਚੀਜ਼ ਦਿਖਾਈ ਆ, ਫੜੀ ਆ ਆਪਾਂ।
ਆਹ ਦੇ, ਆਹ ਤਾਂ ਆਹ ਤਾਂ ਬੜਾ ਲੇਟ ਆ ਕੰਮ ਆਹ ਕਣਕ ਦਾ।
ਹਾਂ ਹਾਂ, ਇਹਦਾ ਆਪਣੀ ਛੇਤੀ ਕਣਕ ਦੇ ਨਾਲ ਦੀ ਵੀ ਚੀਜ਼ ਆ।
ਅੱਛਾ,
ਅੱਗੇ ਤਾਂ ਪਤੰਗ ਮਿਲਦੇ ਹੁੰਦੇ ਸੀਗੇ,
ਐਤਕੀ ਗੁੱਡੇ ਮਿਲਦੇ ਆ।
ਐਤਕੀ ਮਿਲਦੀਆਂ ਨੇ। ਪਹਿਲਾਂ ਵੀ ਆਹ ਦੇਖੋ ਕੀ ਕਹਿੰਦੇ ਇਹਨਾਂ ਨੂੰ, ਹਾਂ ਪਤਾ ਨਹੀਂ।
ਗੁੱਡਾ ਜਿਹਾ ਕਹਿੰਦੇ ਆ, ਪਤਾ ਨੀ ਮਿੱਕੀ ਕੀ ਇਹ ਇੱਕ ਤਾਂ ਆਹ ਤਾਂ ਕੁੜੀ ਗੁੱਡਾ ਆ ਕੋਈ।
ਆਹ ਦੇਖ ਗੁੱਡ, ਹਾਂ ਗੁੱਡੀ ਜੀ ਆ, ਆ ਵੀ ਉਹੀ ਆ।
ਆਹ ਤਾਂ ਉਹ ਆ ਪਿੱਕਾ ਸੂ ਆ, ਪਿੱਕਾ ਪਤਾ ਨੀ ਕੀ ਆ, ਪਿੱਕਾ ਪੁੱਕਾ ਜਿਹਾ ਕਹਿੰਦੇ ਇਹਨੂੰ।
ਹਾਂ ਪਤਾ, ਹਾਂ ਇਹ ਚੱਲ ਆਪਾਂ ਹੁਣ ਜਵਾਕਾਂ ਨੂੰ ਦੇਵਾਂਗੇ ਖੇਡਣ ਵਾਸਤੇ, ਨਾਲੇ ਬੱਚੇ ਖੁਸ਼ ਨਾਲੇ ਆਪ ਖੁਸ਼।
ਹੂੰ। ਸਹੀ ਆ।
ਪੈਟਰੋਲ ਆ ਵੀ ਪਾਉਣਾ ਪੈਂਦਾ ਪੈਟਰੋਲ।
ਪਟਰੋ
ਓਏ ਲਾਲ ਰੰਗ ਦਾ ਓਏ ਮੁਗਲ ਪਾਇਆ ਇਹ ਚ।
ਮੋਗ ਲੈ ਇੱਥੇ ਪੈਂਦੇ ਤਾਂ ਇੱਕ ਥੱਲੇ ਹੀ।
ਪਾ ਦੇਣਾ ਮੈਂ, ਟੈਨਸ਼ਨ ਕਾਹਤੋਂ ਲੈਂਦਾ ਤੂੰ ਦੀ ਆ ਹੈਂ।
ਤਿੰਨ ਤਿੱਕਰ ਪਾਈ, ਤਿੰਨ ਤਿੱਕਰ
ਅੜੇ ਪਾਣੀ ਨਾ ਪਾ ਦੀ ਨਾਲ ਤੂੰ ਇੱਧਰੋਂ ਡੋਲ।
ਕੋਈ ਬਾਜੂ।
ਹਾਂ
ਕਦੋਂ ਹੀ ਭਰ ਕੇ ਪਾ ਦਿੰਦੇ ਆ।
ਆ ਐਕਸਲ ਇਹ ਚ ਵੀ ਪੈਂਦਾ ਵਾ, ਐਕਸਲ ਦਵਾਈ ਜਿਹੜੀ ਹੈ ਨਾ, ਉਹ ਇਹਦੇ ਚ ਵੀ ਪਾਉਣੀ ਪੈਂਦੀ ਹੈ ਨਾਲ।
ਹਾਂ ਹਾਂ। ਹੂੰ।
ਆ ਦੇਖੀ ਇੱਧਰ ਤਿੰਨ ਨੰਬਰ ਚੱਕਰ ਤੇ ਪਹੁੰਚ ਜਾ।
ਬਸ ਤਿੰਨ ਤੋਂ ਵੱਧ ਨਾ ਕਰੀ, ਓਵਰ ਹੁੰਦਾ ਥੋੜਾ ਫਿਰ ਤੇਲ ਦਾ ਜੀ। ਫਿਰ ਸਟਾਰਟਿੰਗ ਸਵੇਰੇ ਔਖਾ ਕਰੂ।
ਲਓ ਜੀ, ਵੀਰੇ ਨੇ ਦਵਾਈ ਘੋਲ ਕੇ ਪੰਨੀ ਰੱਖੀ ਪਈ ਆ। ਖਿੱਚ ਦੇ।
ਚੜ ਗਿਆ ਨੈਟ ਤੇ ਤੂੰ ਚੜ ਗਿਆ ਨੈਟ ਤੇ, ਦੇਖੂ ਤੇਰੇ ਸਾਗਰ।
ਲਓ ਜੀ ਵੀਰੋ, ਹੁਣ ਆਪਾਂ ਘੋਲ ਰਹੇ ਹਾਂ ਦਵਾਈ, ਦੇਖ ਸਕਦੇ ਹੋ। ਵੀਰੇ, ਕਿਹੜੀ ਦਵਾਈ ਘੋਲਤੀ ਆਪਾਂ ਨੇ ਹੁਣ?
ਹਾਂ, ਪਹਿਲਾਂ ਪੈਕਟ ਵਾਲੀ ਸੀ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਤੇ ਆ ਮੈਗਨੇਸ਼ੀਅਮ, ਸਲਫਰ ਤੇ ਮੈਗਨੇਸ਼ੀਅਮ।
ਅੱਛਾ, ਆਹ ਵਾਲੀ ਹਨਾ। ਅੱਛਾ ਅੱਛਾ, ਤੇ ਅੱਛਾ ਅੱਛਾ, ਆਹ ਵਾਲੀਆਂ।
ਜਿਹੜੀ ਦੂਜੀ ਆ ਉਹ ਤਾਂ ਮੰਨ ਲਾ ਉਹਦੇ ਨਾਲ ਹੀ ਪਾਵਾਂਗੇ ਹੁਣ, ਨਾਪੇ ਨਾਲ ਹੀ ਪਾ ਦਾਂਗੇ।
ਠੀਕ ਆ, ਮਾਪ ਕੇ।
ਹੁਣ ਆਪਣੀ ਰਹਿ ਗਈਆਂ ਗਿਆਰਾਂ ਢੋਲੀਆਂ ਰਹਿ ਗਈਆਂ ਉੱਧਰ, ਬਸ ਗਿਆਰਾਂ ਢੋਲੀਆਂ ਦੇ ਹਿਸਾਬ ਨਾਲ ਪਾ ਦਾਂਗੇ ਬਸ। ਇੱਕ ਸੌ ਤੀਹ ਕੁ ਗ੍ਰਾਮ ਪਊਗੀ।
ਅੱਛਾ, ਬਸ ਹੁਣ ਬਸ ਇੰਨਾ ਕੀ ਰਹਿ ਗਿਆ, ਥੋੜਾ ਜਿਹਾ ਹੀ ਇੱਧਰੋਂ।
ਹਾਂ ਹਾਂ, ਦਸ ਗਿਆਰਾਂ ਢੋਲੀਆਂ ਰਹਿ ਗਈਆਂ ਬਸ, ਦਸ ਹੀ ਰਹਿ ਗਈਆਂ ਇਹ ਤੋਂ ਬਾਅਦ ਤਾਂ।
ਬਸ। ਹੂੰ, ਇਹ ਕਿਹੜੀ ਦਵਾਈ ਪੈ ਰਹੀ ਆ?
ਹੈਂ, ਇਹ ਗਰੋ ਮੋਰ ਆ ਇਹ।
ਅੱਛਾ, ਗਰੋ ਮੋਰਾ।
ਪਹਿਲਾਂ ਵਿੱਚ ਰਲਾ ਲਈ ਸੀ ਯਾਰ, ਵਿੱਚ ਖਰਾਬ ਵਾਲੀ ਫਟਣ ਜਿਹਦਾ ਡਰ ਸੀਗਾ। ਇੱਕ ਵਾਰੀ ਫਟੀ ਨਹੀਂ ਗਈ, ਇੱਕ ਵਾਰੀ ਫਟ ਗਈ ਜਿਹੜੀ, ਪਤਾ ਨਹੀਂ ਕੀ ਹੋ ਗਿਆ।
ਅੱਛਾ, ਚਲ ਉਹਦਾ ਮਾਪ ਕੇ ਪਾਉਣੇ ਆ।
ਤਾਂ ਹੀ ਹੁਣ ਆਡੀ ਰੱਖੀ ਆ, ਪਰ ਵੀ ਆਡੀ ਲੋਟ ਆ ਯਾਰ।
ਹਾਂ, ਇਹ ਤਾਂ ਹੈ। ਹਾਂਜੀ ਜੀ, ਅੱਜ ਦਾ vlog ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਆਹ ਵੀ ਗੱਲ ਜ਼ਰੂਰ ਸੁਣਿਓ ਤੇ ਬਈ ਕਿਹੜੇ ਵੀ ਬੰਦੇ ਆਪਣੀ ਵੀਡੀਓ ਦੇਖ ਰਹੇ ਨੇ, ਕਿਹੜੇ ਕਿਹੜੇ ਏਰੀਏ 'ਚੋਂ ਦੇਖ ਰਹੇ ਨੇ ਨਾ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਹੀ ਵੀ ਤੁਹਾਡੀ ਕਣਕ, ਤੁਹਾਡੇ ਏਰੀਏ ਕੰਨੀ ਕਣਕ ਕਿਵੇਂ, ਸਭ ਕੁਝ ਦੱਸਿਓ ਥੱਲੇ ਕਮੈਂਟ ਕਰਕੇ, ਠੀਕ ਆ ਬਾਈ? ਤੇ ਤੇ ਵੀਡੀਓ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।